ਮੈਂ ਗੁਰਜੀਤ ਕੌਰ ਧਨੌਲਾ, ਜ਼ਿਲ੍ਹਾ ਬਰਨਾਲਾ ਦੀ ਵਸਨੀਕ ਹਾਂ, ਜੋ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਆਪਣਾ ਇਲਾਕਾ ਹੈ। ਸਭ ਤੋਂ ਪਹਿਲਾਂ ਮੈਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਸਾਡੇ ਪੂਰੇ ਸਮੁੱਚੇ ਕਾਡਰ ਵੱਲੋਂ, ਤੇਈ ਸੌ ਚੌਂਹਠ ਭਰਤੀ ਵੱਲੋਂ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਕਿ ਨਾ ਕਿ ਸਾਨੂੰ ਰੁਜ਼ਗਾਰ ਦਿੱਤਾ ਬਲਕਿ ਸਾਡੇ ਸੁਪਨਿਆਂ ਨੂੰ ਵੀ ਪੂਰਾ ਕੀਤਾ ਹੈ। ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਜੋ ਸਾਡੀ ਭਰਤੀ ਹੈ ਉਹ ਕੋਈ ਨਵੀਂ ਭਰਤੀ ਨਹੀਂ, ਬਲਕਿ ਪੰਜ ਸਾਲ ਪੁਰਾਣੀ ਭਰਤੀ ਹੈ, ਜੋ ਕਿ ਬਿਲਕੁਲ ਰੱਦ ਹੋ ਚੁੱਕੀ ਸੀ, ਖਤਮ ਹੋ ਚੁੱਕੀ ਸੀ ਤੇ ਸਾਡੀਆਂ ਆਸਾਂ ਵੀ ਖਤਮ ਹੋ ਚੁੱਕੀਆਂ ਸੀ ਕਿ ਸਾਨੂੰ ਹੁਣ ਸ਼ਾਇਦ ਅੱਗੇ ਰੁਜ਼ਗਾਰ ਦਾ ਮੌਕਾ ਨਹੀਂ ਮਿਲੇਗਾ, ਕਿਉਂਕਿ ਅਸੀਂ ਕਿਤੇ ਨਾ ਕਿਤੇ ਬਿਲਕੁਲ ਓਵਰੇਜ ਹੋ ਚੁੱਕੇ ਸੀ। ਤੇ ਨਾਲ ਹੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਵੀ ਉਹਨਾਂ ਬੇਰੁਜ਼ਗਾਰਾਂ ਵਿੱਚੋਂ ਇੱਕ ਹਾਂ ਜੋ ਕਿ ਆਪਣੇ ਰੁਜ਼ਗਾਰ ਦੀ ਉਮੀਦ ਛੱਡ ਕੇ ਦੁਬਈ ਮੂਵ ਕਰ ਚੁੱਕੀ ਸੀ।
ਅੱਛਾ।
ਪਰ ਮੈਂ ਜਦੋਂ ਮੈਨੂੰ ਪਤਾ ਲੱਗਿਆ ਕਿ ਸਾਡੇ ਪੰਜਾਬ ਦੇ ਵਿੱਚ ਇੱਕ ਐਡਾ ਵੱਡਾ ਇਨਕਲਾਬ ਆ ਚੁੱਕਿਆ ਹੈ, ਸਾਡੀ ਆਪਣੀ ਸਰਕਾਰ ਆ ਚੁੱਕੀ ਹੈ, ਸਾਡੇ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਲੈ ਕੇ ਆਂਦਾ ਹੈ, ਤਾਂ ਮੇਰੀ ਉਮੀਦ ਦੁਬਾਰਾ ਜਾਗ ਗਈ। ਉਸ ਤੋਂ ਬਾਅਦ ਜਦੋਂ ਮੈਂ ਦੋ ਹਜ਼ਾਰ ਤੇਈ ਦੇ ਵਿੱਚ ਦੁਬਈ ਵਾਪਸ ਆਈ ਤਾਂ ਸਾਡੀ ਭਰਤੀ ਬਹਾਲ ਹੋ ਗਈ ਤੇ ਅਸੀਂ ਦੁਬਾਰਾ ਦੁਬਈ ਵਾਪਸ ਜਾਣ ਦਾ ਸੁਪਨਾ ਹੀ ਛੱਡਤਾ। ਤੇ ਅੱਜ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਜੋ ਅੱਜ ਅਸੀਂ ਇੱਥੇ ਨਿਯੁਕਤੀ ਪੱਤਰ ਲੈਣ ਆਏ ਹਾਂ, ਉਹ ਸਿਰਫ ਤੇ ਸਿਰਫ ਇੱਕ ਸਾਡੀ ਚੁਣੀ ਹੋਈ ਆਪਣੀ ਸਰਕਾਰ ਦੀ ਬਦੌਲਤ, ਸਾਡੀ ਇਮਾਨਦਾਰ ਸਰਕਾਰ ਦੀ ਬਦੌਲਤ ਇੱਥੇ ਹਾਂ। ਨਹੀਂ ਤਾਂ ਸਾਨੂੰ ਇਸ ਭਰਤੀ ਤੋਂ ਬਿਲਕੁਲ ਹੀ ਆਸ ਖਤਮ ਹੋ ਚੁੱਕੀ ਸੀ ਕਿ ਸ਼ਾਇਦ ਸਾਡੀ ਭਰਤੀ ਹੁਣ ਖਤਮ ਹੋ ਚੁੱਕੀ ਹੈ ਤੇ ਸਾਨੂੰ ਦੁਬਾਰਾ ਕਦੇ ਇਹ ਮੌਕਾ ਨਹੀਂ ਮਿਲੇਗਾ। ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਦੁਬਾਰਾ ਆਪਣੇ ਪੰਜਾਬ ਦੇ ਵਿੱਚ ਆਪਣੇ ਬੱਚਿਆਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ ਤੇ ਜੋ ਸਾਡਾ ਆਪਣਾ ਸੁਪਨਾ ਸੀ ਅੱਜ ਉਹ ਪੂਰਾ ਹੋਣ ਜਾ ਰਿਹਾ ਹੈ। ਤੇ ਨਾਲ ਹੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਜੋ ਸਾਨੂੰ ਇਹ ਨੌਕਰੀ ਮਿਲੀ ਹੈ ਉਹ ਸਾਨੂੰ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਨੂੰ ਰਿਸ਼ਵਤ ਦਿੱਤਿਆਂ ਮਿਲੀ ਹੈ। ਤੇ ਅਸੀਂ ਵੀ ਇੱਕ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਕੇ ਆਏ ਹੋਏ ਬੱਚੇ ਹਾਂ ਜੋ ਅੱਜ ਇਸ ਮੁਕਾਮ ਤੇ ਪਹੁੰਚੇ ਹਾਂ। ਇਹ ਸਿਰਫ ਤੇ ਸਿਰਫ ਇੱਕ ਇਮਾਨਦਾਰ ਸਰਕਾਰਾਂ ਦੇ ਵਿੱਚ ਹੀ ਸੰਭਵ ਹੋ ਚੁੱਕਿਆ ਹੈ।